ਵਾਹਿਗੁਰੂ, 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 ਵਾਹਿਗੁਰੂ।
ਘਰ ਭਾਈ ਘਨ੍ਹਈਆ ਜੀ, ਭਾਈ ਮੰਝ ਸਾਹਿਬ ਰੋਡ ਸੁਲਤਾਨਵਿੰਡ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਇੱਥੇ ਜਿਹੜੇ ਮਤਲਬ ਬਜ਼ੁਰਗ ਆ, ਸਾਡੇ ਕੋਲ 100 ਦੇ ਕਰੀਬ ਬਜ਼ੁਰਗ ਆ, ਜੋ ਇੱਥੇ ਮਾਤਾ ਤੇ ਬਾਪੂ ਜਿਹੜੇ ਰਹਿ ਰਹੇ ਆ, ਜਿਹੜੇ ਹਾਲਾਤਾਂ ਦੇ ਮਾਰੇ ਆ, ਕੋਈ ਕਈਆਂ ਦੇ ਪਰਿਵਾਰ ਹੈ, ਕਈਆਂ ਦੇ ਨਹੀਂ ਹੈਗੇ। ਇਹ ਉਹਨਾਂ ਲੋਕਾਂ ਵਾਸਤੇ ਸਥਾਨ ਪਿਛਲੇ 36 ਸਾਲ ਤੋਂ ਇਹ ਜਿਹੜਾ ਨਿਰੰਤਰ ਜਿਹੜਾ ਵਾ ਮਨੁੱਖਤਾ ਦੀ ਸੇਵਾ ਕਰਦੇ ਆ ਰਹੇ ਆ। ਸੋ ਮੈਂ ਬੇਨਤੀ ਕਰੂੰਗਾ ਕਿ ਇਸ ਤੋਂ ਇਲਾਵਾ ਸਾਡੀ ਜਿਹੜੀ ਸੰਸਥਾ ਵਾ ਭਾਈ ਘਨ੍ਹਈਆ ਜੀ, ਇਹ ਅਨੇਕਾਂ ਹੀ ਹਜ਼ਾਰਾਂ ਦੇ ਹਿਸਾਬ ਨਾਲ ਲੜਕੀਆਂ ਦੇ ਹੁਣ ਤੱਕ ਆਨੰਦ ਕਾਰਜ ਹੋ ਚੁੱਕੇ ਆ, ਕੋਈ ਇੱਥੇ ਹੋ ਚੁੱਕੇ ਆ, ਕੁਝ ਜਿਹੜੇ ਆ ਉਹ ਮੁਕਤਸਰ ਸਾਹਿਬ ਤੇ ਉਧਰ ਮਾਲਵੇ ਦੇ ਵਿੱਚ ਕਾਫੀ। ਤੇ ਹੁਣ ਉੱਥੇ ਆਪਣੇ ਰਾਜਸਥਾਨ ਦੇ ਵਿੱਚ ਗੰਗਾ ਨਗਰ ਵੀ ਪ੍ਰੋਗਰਾਮ, ਨਾਲ ਉੱਥੇ ਲੋਕਾਂ ਦੇ ਆਪਰੇਸ਼ਨ ਹੋ ਰਹੇ ਸਾਡੀ ਸੰਸਥਾ ਵੱਲੋਂ ਅੱਖਾਂ ਦੇ, ਤੇ ਨਾਲ ਜਿਹੜਾ ਵਾ ਉਹ ਆਨੰਦ ਕਾਰਜਾਂ ਦਾ ਪ੍ਰੋਗਰਾਮ ਹੋ ਰਿਹਾ। ਉੱਥੇ ਮੇਰਾ ਪੁੱਤਰ ਹੈ, ਮੇਰਾ ਬੱਚਾ, ਮੇਰਾ ਚੇਲਾ ਗੁਰਪ੍ਰੀਤ ਸਿੰਘ ਸੋਨੀ ਬਾਬਾ, ਕਦੇ ਵੀ ਜਾਓ ਮੁਕਤਸਰ ਸਾਹਿਬ ਤੇ ਉੱਥੇ ਜਿਹੜੀਆਂ ਕਚਹਿਰੀਆਂ ਵਾ ਉਹ ਨਾਲ ਹੀ ਆ, ਨਾਲ ਹੀ ਸਿਵਲ ਹਸਪਤਾਲ ਹੈ। ਤੇ ਸਿਵਲ ਹਸਪਤਾਲ ਦੀ ਤੇ ਸਾਡੇ ਆਸ਼ਰਮ ਦੀ ਕੰਧ ਸਾਂਝੀ ਹੈ। 24 ਘੰਟੇ ਗੁਰੂ ਕਾ ਲੰਗਰ ਤੇ ਰਹਿਣ ਵਾਸਤੇ ਉੱਥੇ ਥੋੜ੍ਹੇ ਜਿਹੇ ਕਮਰੇ ਜਿਹੇ ਬਣੇ ਆ। ਸੋ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਤੋਂ ਇਲਾਵਾ
ਜਿਹੜਾ ਵਾ ਸਾਡੀ ਜਿਹੜੀ ਇਹ ਸੰਸਥਾ ਭਾਈ ਘਨ੍ਹਈਆ ਇਹ ਮਤਲਬ ਪਰਿਆਵਰਨ ਵਾਸਤੇ ਹੈ।
ਜੀ ਦੀ,
ਹੁਣ ਇਹ ਇੰਨਾ ਜ਼ਿਆਦਾ ਦਰਖਤਾਂ ਦੀ ਕਟਾਈ ਇੰਨੀ ਪੱਧਰ ਤੇ ਹੋਈ ਆ ਕਿ ਗਰਮੀ ਨੇ ਅੱਤ ਚੁੱਕ ਲਈ ਹੈ। ਤੇ ਜੇ ਆਪਾਂ ਇਹਨਾਂ ਵੱਲ ਨਾ ਧਿਆਨ ਦਿੱਤਾ ਤੇ ਆਉਣ ਵਾਲੀਆਂ, ਜਿੱਦਾਂ ਅੱਜ ਕਾਂ
ਚਿੜੀਆਂ ਤੁਹਾਨੂੰ ਵੇਖਣ ਨੂੰ ਨਹੀਂ ਮਿਲਦੇ।
ਪਹਿਲਾਂ ਹੀ ਵੇਂਹਦੇ ਰਹੇ ਆਂ, ਹੱਥਾਂ 'ਚ ਰੋਟੀਆਂ ਖੋਹ ਕੇ ਲੈ ਜਾਂਦੇ ਸੀ। ਕਿੰਨਾ ਨਜ਼ਾਰੇਦਾਰ ਗੱਲ ਸੀ, ਠੂੰਗੇ ਮਾਰਨੇ, ਭੱਜ ਭੱਜ ਕੇ ਕਦੀ ਇੱਧਰ ਹੋਣਾ, ਕਦੀ ਇੱਧਰ ਹੋਣਾ, ਤੇ ਹੁਣ ਕਿਤੇ ਵੇਖਣ ਨੂੰ ਨਹੀਂ ਲੱਭਦਾ। ਤੇ ਜੇ ਆਪਾਂ ਲੋਕਾਂ ਨੇ ਇਹ ਚੀਜ਼ਾਂ ਧਿਆਨ ਨਾ ਦਿੱਤਾ, ਪਰਿਆਵਰਨ ਵੱਲ ਧਿਆਨ ਨਾ ਦਿੱਤਾ, ਨਾ ਬੂਟੇ ਲਾਏ, ਨਾ ਇਹਨਾਂ ਪ੍ਰੋਗਰਾਮ ਕੀਤਾ, ਤੇ ਇੱਕ ਦਿਨ ਇਹ ਜਿਹੜੀ ਇਨਸਾਨੀ ਨਸਲ ਹੈ, ਇਹ ਵੀ ਖਤਰੇ ਦੇ ਵਿੱਚ ਆ। ਤੇ ਇਹ ਵੀ ਨਾ ਹੋਵੇ ਵੀ ਇਹ ਵੀ ਜਿਹੜਾ ਵਾ ਅਸੀਂ ਮਨੁੱਖ ਹੀ ਨਾ ਲੱਭਣ ਇਸ ਧਰਤੀ ਦੇ ਉੱਤੇ। ਇਸ ਕਰਕੇ ਵੱਧ ਤੋਂ ਵੱਧ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ, ਭਾਵੇਂ ਇੱਕ ਇੱਕ ਬੂਟਾ ਹੀ ਲਾਉਣ।
ਨਹੀਂ,
ਤੇ ਜਦੋਂ ਭਾਵੇਂ ਇੱਕ ਇੱਕ ਬੂਟਾ ਲਾਉਣ,
ਲਾਉਣ ਜ਼ਰੂਰ।
ਇਸ ਕਰਕੇ ਅਸੀਂ ਹੁਣ ਇੱਥੇ ਫਲਦਾਰ ਵਧੀਆ ਬੂਟੇ ਲਾ ਰਹੇ, ਸ਼ਤੂਤ ਬਹੁਤ ਕੀਮਤੀ, ਜਿਹੜੀਆਂ ਨਸਲਾਂ ਖਤਮ ਹੋ ਰਹੀਆਂ ਸੀ, ਉਹ ਬੂਟੇ ਲਿਆਂਦੇ ਆ, ਬੂਟੇ ਬਹੁਤ ਕੀਮਤੀ ਆਏ ਆ। ਤੇ ਪਰ ਫਿਰ ਵੀ ਇੱਥੇ ਬੇਰੀਆਂ ਜਿਹੜੀ ਆ, ਥਾਈਲੈਂਡ ਬੇਰੀ ਤੇ ਜਿਹੜੀ ਆਪਣੀ ਹੈਗੀ ਕਸ਼ਮੀਰੀ ਐਪਲ ਇਹ ਜਿਹੜਾ ਵਾ, ਇਹ ਅਸੀਂ ਹਰ ਸਕੂਲ ਦੇ ਵਿੱਚ ਪੰਜ ਪੰਜ 10-10 ਬੂਟੇ ਲਾ ਰਹੇ ਹਾਂ, ਕਿਉਂਕਿ ਇਹ ਪਾਣੀ ਵੀ ਝੱਲ ਜਾਂਦੇ ਆ ਤੇ ਸੋਕਾ ਵੀ ਝੱਲ ਜਾਂਦੇ ਆ।
ਬੇਰੀ,
ਜੇ ਪਾਣੀ ਨਾ ਆਵੇ ਤੇ ਤਾਂ ਵੀ ਕੋਈ ਨਹੀਂ, ਜੇ 2 ਦਿਨ ਨਹੀਂ ਹੁੰਦਾ, 4 ਦਿਨ, 10 ਦਿਨ, ਤੇ ਨਾ ਬੇਰੀ ਨੂੰ ਕੋਈ ਫਰਕ ਪੈਂਦਾ ਤੇ ਨਾ ਤੂਤ ਨੂੰ ਫਰਕ ਪੈਂਦਾ। ਇਹ ਸ਼ਤੂਤ ਆ ਜਿਹਨਾਂ ਦੀ 3-3, 4-4 ਇੰਚ ਦੀਆਂ ਗੋਲਾਂ ਹੋਣਗੀਆਂ। ਸੋ ਮੈਂ ਬੇਨਤੀ ਕਰੂੰਗਾ ਵੀ ਜਿਹੜੇ ਗੁਰਮੁਖ ਪਿਆਰੇ ਤੁਸੀਂ ਦੱਸੋ, ਤੂੰ ਬੜਾ ਯਾਰ ਬੇਨਤੀ ਆ ਕਿ ਆਪਾਂ ਜੋ ਵੀ ਪ੍ਰੋਗਰਾਮ ਕਰਨਾ, ਇਹ ਤੁਸੀਂ ਤੇ ਜਿਹੜੀ ਵੀ ਆ ਤੁਸੀਂ ਰੱਬ ਦਾ ਰੂਪ ਜੇ, ਮੇਰਾ ਪਰਿਵਾਰ ਜੇ, ਕਿਸੇ ਬੰਦੇ ਨੂੰ ਕੋਈ ਤੰਗੀ ਨਹੀਂ ਹੋਣੀ ਚਾਹੀਦੀ। ਜਿਹਦੀ ਧੀ ਜਵਾਨ ਆ ਜਿਸ ਬੰਦੇ ਦੀ, ਉਹਨੂੰ ਵੀ ਰਾਤ ਨੀਂਦ ਨਹੀਂ ਆਉਣ ਡਈ ਜੇ ਤੇ ਉਹਦੇ ਦੀ ਜੇਬ ਨਹੀਂ ਇਜਾਜ਼ਤ ਦੇ ਰਹੀ। ਤੇ ਸਤਿਗੁਰੂ ਕਿਰਪਾ ਕਰੇ, ਸਾਨੂੰ ਜਿਹੜਾ ਵਾ ਇਹੋ ਜਿਹਾ ਜ਼ਰੂਰ ਕੋਈ ਸੇਵਾ ਹੁੰਦੀ ਹੈ, ਸਾਨੂੰ ਮੌਕਾ ਦਿਆ ਕਰੋ। ਅਸੀਂ ਸਾਲ ਦੇ ਵਿੱਚ ਇੱਕ ਦੋ ਵਾਰ, ਤਿੰਨ ਵਾਰ ਹੀ ਆਨੰਦ ਕਾਰਜ ਕਰਦੇ ਹਾਂ। ਤੇ ਇਸ ਕਰਕੇ ਜਿਹੜੀਆਂ ਇਹ ਸਾਡੀਆਂ ਮਾਈਆਂ ਵਾ, ਇਹ ਬੀਬੀਆਂ ਜਿਹੜੀਆਂ ਸਾਡੀਆਂ ਸਾਨੂੰ ਜਾਣਦੀਆਂ ਪੁਰਾਤਨ 25-25, 30-30 ਸਾਲ ਤੋਂ, ਉਹਨਾਂ ਨੂੰ ਪਤਾ ਵਾ ਕਿ ਇੱਕ ਤੇ ਆਪਾਂ ਜਿਹੜਾ ਅਕਤੂਬਰ ਦੇ ਵਿੱਚ ਜਿਹੜਾ ਪ੍ਰੋਗਰਾਮ ਆ ਜਿਹੜਾ ਆਨੰਦ ਕਾਰਜਾਂ ਦਾ 27 ਅਕਤੂਬਰ ਨੂੰ ਕੀਤੇ ਸੀ ਤੇ ਇੱਕ ਸਮਝ ਲਓ ਵੀ ਅੱਜ ਹੋ ਗਿਆ। ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਅਖੰਡ ਪਾਠ ਸਾਹਿਬ ਹੋਇਆ। ਇਹ ਸਾਡੇ ਇੱਕ ਬਹੁਤ ਪਰਮ ਮਿੱਤਰ ਆ ਜਿਹੜੇ ਇੰਗਲੈਂਡ 'ਚ ਰਹਿੰਦੇ ਆ, ਉਹਨਾਂ ਨੇ ਮੈਨੂੰ ਆਖਿਆ, ਬਾਬਾ ਜੀ, ਮੇਰਾ ਜੀ ਕਰਦਾ ਵੀ ਅਖੰਡ ਪਾਠ ਸਾਹਿਬ ਜਿਹੜਾ ਵਾ ਉੱਥੇ ਕਰਵਾਈਏ। ਮੈਂ ਵੀ ਇਹਦੇ ਨਾਲ ਦੀ ਖੁਸ਼ੀ ਹੋਰ ਕੀ ਹੋ ਸਕਦੀ ਹੈ, ਅਗਰ ਕਰਾਈਏ ਤੇ ਕਰਾਈਏ ਆਪਾਂ ਆਸ਼ਰਮ ਦੇ ਵਿੱਚ। ਮੈਂ ਕਿਹਾ ਜੀ, ਬਹੁਤ ਵਧੀਆ ਗੱਲ ਆ। ਤੇ ਉਹ ਪਰਮਜੀਤ ਸਿੰਘ ਹੋਣਾਂ ਨੇ ਸਾਨੂੰ ਜਿਹੜਾ ਵਾ ਉਹਨਾਂ ਨੇ ਪ੍ਰੇਰਨਾ ਕੀਤੀ। ਤੇ ਜਦੋਂ ਮੈਂ ਕਿਹਾ 25 ਨੂੰ ਆਪਾਂ ਅਖੰਡ ਪਾਠ ਕਰਨਾ ਤੇ ਹੋਵੇ ਨਾ ਤੇ ਆਪਾਂ ਇਹਨਾਂ ਦੀ ਮਦਦ ਜਿਹੜੀ ਹੈ ਪੂਰੀ ਕਰੀਏ, ਇਹ ਸਾਰਾ ਜਿਹੜਾ ਸਮੁੱਚਾ ਵਿਆਹ ਕਰੀਏ। ਥੋੜ੍ਹੀ ਬਾਹਲੀ ਕਿਸੇ ਨੂੰ ਰਸਦ ਦੇਣ ਦੇ ਨਾਲ ਵਿਆਹ ਨਹੀਂ ਹੋ ਜਾਂਦਾ, ਵਿਆਹਾਂ ਦੇ ਲੱਖਾਂ ਰੁਪਈਆ ਖਰਚ ਹੁੰਦਾ। ਸੋ ਮੇਰੇ ਜਿਹੜੇ ਤੁਸੀਂ ਸਤਿਕਾਰਯੋਗ ਮੇਰੇ ਪਿਆਰ ਵਾਲੇ ਜਿਹੜੇ ਲੋਕ ਹੋ, ਤੁਸੀਂ ਭਾਈ ਘਨ੍ਹਈਆ ਜੀ ਪਰਿਵਾਰ ਦੇ ਜਿਹੜੇ ਉਹ ਬੱਚੇ ਹੋ, ਪਰਿਵਾਰ ਦੇ ਜਿਹੜੇ ਤੁਸੀਂ ਜੀ ਹੋ, ਤੇ ਮੇਰਾ ਬਹੁਤ ਹੀ ਦਿਲ ਕਰਦਾ ਰਹਿੰਦਾ ਵੀ ਤੁਸੀਂ ਅੱਗੋਂ ਪਿੱਛੋਂ ਵੀ ਇੱਥੇ ਆਇਆ ਕਰੋ ਮੇਰੀਆਂ ਧੀਆਂ। ਇਹ ਗੱਲ ਏਦਾਂ ਆ ਕੇ ਤੇ ਉੱਥੇ ਜਦੋਂ ਵੀ ਵਿਆਹ ਹੁੰਦੇ ਆ, ਉੱਥੇ ਜ਼ਰੂਰ ਉਹਨਾਂ ਜਾ ਕੇ ਮਿਲਿਆ ਕਰੋ, ਕਿਉਂਕਿ ਅਸੀਂ ਜਿਹੜਾ ਪ੍ਰੋਗਰਾਮ ਹੁੰਦਾ ਸਾਡਾ ਵੀ ਅਸੀਂ ਇੱਕ ਸਮਾਜ ਵਾਸਤੇ ਕੋਈ ਚੰਗੀ ਸੇਧ ਦੇਣ ਵਾਸਤੇ ਪ੍ਰੋਗਰਾਮ ਜਿਹੜਾ ਉਹ ਲਿਖਿਆ ਵਾ ਕਿ ਬੂਟੇ ਲਾਉਣੇ, ਆਲ੍ਹਣੇ ਲਾਏ ਆ ਥੱਲੇ, ਤੁਸੀਂ ਵੇਖੋਗੇ ਤੁਹਾਨੂੰ ਪਤਾ।